ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਵੱਲੋਂ ਸਾਰੇ ਹੀ ਜ਼ਿਲ੍ਹੇ ਦੇ ਵਿੱਚ ਸਾਰੇ ਹੀ ਥਾਣਿਆਂ ਦੇ ਪੁਲਿਸ ਨੂੰ ਹਦਾਇਤਾਂ ਕੀਤੀਆਂ ਸੀ ਅਹ ਕੀਤੀਆਂ ਗਈਆਂ ਹਨ ਕਿ ਆਪਣੇ ਆਪਣੇ ਏਰੀਏ ਦੇ ਵਿੱਚ ਫਲੈਗ ਮਾਰਚ ਕੱਢੇ ਜਾਣ। ਜਿਹੜੇ ਬੇਲ ਆਊਟਸ ਆਏ ਹੋਏ ਆ ਕ੍ਰਿਮੀਨਲ ਬੰਦੇ, ਉਹਨਾਂ ਨੂੰ ਚੈੱਕ ਕੀਤਾ ਜਾਵੇ। ਜਿਹੜੇ ਹਾਈਡ ਹਾਊਸ ਹੈਗੇ ਆ ਸਾਡੇ, ਉਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਸ਼ਿਫਟਿੰਗ ਜਿਹੜੀ ਹੈ ਨਾਕਾਬੰਦੀ ਕੀਤੀ ਜਾਵੇ। ਉਸੇ ਲੜੀ ਦੇ ਵਿੱਚ ਅਸੀਂ ਜਿਹੜਾ ਹੈਗਾ ਆ ਸ਼ਹਿਰ ਦੇ ਵਿੱਚ ਚੱਬੇਵਾਲ ਦੇ ਵਿੱਚ ਮੈਂ ਤੇ ਐਸਐਚਓ ਚੱਬੇਵਾਲ ਤੇ ਹੋਰ ਫੋਰਸ ਨੂੰ ਨਾਲ ਲੈ ਕੇ ਅਸੀਂ ਜਿਹੜਾ ਫਲੈਗ ਮਾਰਚ ਕੱਢਿਆ ਆ ਤੇ ਅਸੀਂ ਵੱਖ-ਵੱਖ ਜਗ੍ਹਾ ਤੇ ਸ਼ਿਫਟਿੰਗ ਨਾਕਾਬੰਦੀ ਕਰ ਰਹੇ ਆ। ਜਿਹੜੇ ਹਾਈਡ ਹਾਊਸ ਹੈਗੇ ਆ, ਉਹਨਾਂ ਨੂੰ ਚੈੱਕ ਕਰ ਰਹੇ ਆ ਤੇ ਜਿਹੜੇ ਬੇਲ ਹਾਊਸ ਆਏ ਹੈਗੇ, ਬੇਲ ਤੇ ਆਏ ਹੋਏ ਹੈਗੇ ਆ ਕ੍ਰਿਮੀਨਲ ਬੰਦੇ, ਉਹਨਾਂ ਨੂੰ ਅਸੀਂ ਜਿਹੜੇ ਚੈਕਿੰਗ ਕਰ ਰਹੇ ਹਾਂ ਉਹਨਾਂ ਦੀ, ਤਾਂ ਜੋ ਜਿਹੜੇ ਪੰਦਰਾਂ ਅਗਸਤ ਦੇ ਜਿਹੜਾ ਹੈਗਾ ਆ ਸੁੱਖ ਸੁਖਾਵਾਂ ਜਿਹੜਾ ਆ ਸਹੀ ਤਰੀਕੇ ਨਾਲ ਨਿਕਲ ਜਾਵੇ। ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਵੱਲੋਂ ਸਾਰੇ ਹੀ ਜ਼ਿਲ੍ਹੇ ਦੇ ਵਿੱਚ ਸਾਰੇ ਹੀ ਥਾਣਿਆਂ ਦੇ ਪੁਲਿਸ ਨੂੰ ਹਦਾਇਤਾਂ ਕੀਤੀਆਂ ਸੀ ਅਹ ਕੀਤੀਆਂ ਗਈਆਂ ਹਨ ਕਿ ਆਪਣੇ ਆਪਣੇ ਏਰੀਏ ਦੇ ਵਿੱਚ ਫਲੈਗ ਮਾਰਚ ਕੱਢੇ ਜਾਣ। ਜਿਹੜੇ ਬੇਲ ਹਾਊਸ ਆਏ ਹੋਏ ਆ ਕ੍ਰਿਮੀਨਲ ਬੰਦੇ, ਉਹਨਾਂ ਨੂੰ ਚੈੱਕ ਕੀਤਾ ਜਾਵੇ। ਜਿਹੜੇ ਹਾਈਡ ਹਾਊਸ ਹੈਗੇ ਆ ਸਾਡੇ, ਉਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਸ਼ਿਫਟਿੰਗ ਜਿਹੜੀ ਹੈ ਨਾਕਾਬੰਦੀ ਕੀਤੀ ਜਾਵੇ। ਉਸੇ ਲੜੀ ਦੇ ਵਿੱਚ ਅਸੀਂ ਜਿਹੜਾ ਹੈਗਾ ਆ ਸ਼ਹਿਰ ਦੇ ਵਿੱਚ ਚੱਬੇਵਾਲ ਦੇ ਵਿੱਚ ਮੈਂ ਤੇ ਐਸਐਚਓ ਚੱਬੇਵਾਲ ਤੇ ਹੋਰ ਫੋਰਸ ਨੂੰ ਨਾਲ ਲੈ ਕੇ ਅਸੀਂ ਜਿਹੜਾ ਫਲੈਗ ਮਾਰਚ ਕੱਢਿਆ ਆ ਤੇ ਅਸੀਂ ਵੱਖ-ਵੱਖ ਜਗ੍ਹਾ ਤੇ ਸ਼ਿਫਟਿੰਗ ਨਾਕਾਬੰਦੀ ਕਰ ਰਹੇ ਆ। ਜਿਹੜੇ ਹਾਈਡ ਹਾਊਸ ਹੈਗੇ ਆ, ਉਹਨਾਂ ਨੂੰ ਚੈੱਕ ਕਰ ਰਹੇ ਆ ਤੇ ਜਿਹੜੇ ਬੇਲ ਹਾਊਸ ਆਏ ਹੈਗੇ, ਬੇਲ ਤੇ ਆਏ ਹੋਏ ਹੈਗੇ ਆ ਕ੍ਰਿਮੀਨਲ ਬੰਦੇ, ਉਹਨਾਂ ਨੂੰ ਅਸੀਂ ਜਿਹੜੇ ਚੈਕਿੰਗ ਕਰ ਰਹੇ ਹਾਂ ਉਹਨਾਂ ਦੀ, ਤਾਂ ਜੋ ਜਿਹੜੇ ਪੰਦਰਾਂ ਅਗਸਤ ਦੇ ਜਿਹੜਾ ਹੈਗਾ ਆ ਸੁੱਖ ਸੁਖਾਵਾਂ ਜਿਹੜਾ ਆ ਸਹੀ ਤਰੀਕੇ ਨਾਲ ਨਿਕਲ ਜਾਵੇ। ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਵੱਲੋਂ ਸਾਰੇ ਹੀ ਜ਼ਿਲ੍ਹੇ ਦੇ ਵਿੱਚ ਸਾਰੇ ਹੀ ਥਾਣਿਆਂ ਦੇ ਪੁਲਿਸ ਨੂੰ ਹਦਾਇਤਾਂ ਕੀਤੀਆਂ ਸੀ ਅਹ ਕੀਤੀਆਂ ਗਈਆਂ ਹਨ ਕਿ ਆਪਣੇ ਆਪਣੇ ਏਰੀਏ ਦੇ ਵਿੱਚ ਫਲੈਗ ਮਾਰਚ ਕੱਢੇ ਜਾਣ। ਜਿਹੜੇ ਬੇਲ ਹਾਊਸ ਆਏ ਹੋਏ ਆ ਕ੍ਰਿਮੀਨਲ ਬੰਦੇ, ਉਹਨਾਂ ਨੂੰ ਚੈੱਕ ਕੀਤਾ ਜਾਵੇ। ਜਿਹੜੇ ਹਾਈਡ ਹਾਊਸ ਹੈਗੇ ਆ ਸਾਡੇ, ਉਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਸ਼ਿਫਟਿੰਗ ਜਿਹੜੀ ਹੈ ਨਾਕਾਬੰਦੀ ਕੀਤੀ ਜਾਵੇ। ਉਸੇ ਲੜੀ ਦੇ ਵਿੱਚ ਅਸੀਂ ਜਿਹੜਾ ਹੈਗਾ ਆ ਸ਼ਹਿਰ ਦੇ ਵਿੱਚ ਚੱਬੇਵਾਲ ਦੇ ਵਿੱਚ ਮੈਂ ਤੇ ਐਸਐਚਓ ਚੱਬੇਵਾਲ ਤੇ ਹੋਰ ਫੋਰਸ ਨੂੰ ਨਾਲ ਲੈ ਕੇ ਅਸੀਂ ਜਿਹੜਾ ਫਲੈਗ ਮਾਰਚ ਕੱਢਿਆ ਆ ਤੇ ਅਸੀਂ ਵੱਖ-ਵੱਖ ਜਗ੍ਹਾ ਤੇ ਸ਼ਿਫਟਿੰਗ ਨਾਕਾਬੰਦੀ ਕਰ ਰਹੇ ਆ। ਜਿਹੜੇ ਹਾਈਡ ਹਾਊਸ ਹੈਗੇ ਆ, ਉਹਨਾਂ ਨੂੰ ਚੈੱਕ ਕਰ ਰਹੇ ਆ ਤੇ ਜਿਹੜੇ ਬੇਲ ਹਾਊਸ ਆਏ ਹੈਗੇ, ਬੇਲ ਤੇ ਆਏ ਹੋਏ ਹੈਗੇ ਆ ਕ੍ਰਿਮੀਨਲ ਬੰਦੇ, ਉਹਨਾਂ ਨੂੰ ਅਸੀਂ ਜਿਹੜੇ ਚੈਕਿੰਗ ਕਰ ਰਹੇ ਹਾਂ ਉਹਨਾਂ ਦੀ, ਤਾਂ ਜੋ ਜਿਹੜੇ ਪੰਦਰਾਂ ਅਗਸਤ ਦੇ ਜਿਹੜਾ ਹੈਗਾ ਆ ਸੁੱਖ ਸੁਖਾਵਾਂ ਜਿਹੜਾ ਆ ਸਹੀ ਤਰੀਕੇ ਨਾਲ ਨਿਕਲ ਜਾਵੇ।